ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ, ਧੰਨ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਸ਼ਬਦ ਹੈ, ਮਾਨਕੋਸ਼ ਵਿੱਚੋਂ ਪੜ੍ਹੋ ਤਾਂ ਪਤਾ ਲੱਗਦਾ ਹੈ। ਗੁਰੂ ਸ਼ਬਦ ਸੰਸਕ੍ਰਿਤ ਦਾ ਹੈ, ਗ੍ਰੀ ਧਾਤੂ ਤੋਂ ਬਣਿਆ ਹੋਇਆ, ਜਿਸ ਦਾ ਮਤਲਬ ਹਨੇਰੇ ਨੂੰ ਖਾਣ ਵਾਲਾ, ਅਗਿਆਨਤਾ ਦੇ ਹਨੇਰੇ ਨੂੰ ਗਿਆਨ ਦੇ ਚਾਨਣ ਨਾਲ ਦੂਰ ਕਰਨ ਵਾਲਾ ਵਾਹਿਗੁਰੂ। ਗੁਰੂ ਪਿਆਰ ਵਾਲਿਓ, ਸਮੂਹ ਸਰੋਤਿਆਂ ਤੇ ਦਰਸ਼ਕਾਂ ਦਾ ਆਪ ਦਾ ਧੰਨਵਾਦ ਹੈ ਜੋ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ। ਰਲ ਮਿਲ ਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਵਉੱਚਤਾ ਕਾਇਮ ਰਹੇ। ਇਸ ਦੇ ਬਰਾਬਰ ਜੋ ਇੱਕ ਸ਼ਰੀਰ ਖੜ੍ਹਾ ਕੀਤਾ ਜਾ ਰਿਹਾ ਬੜੇ ਜ਼ੋਰਾਂ ਸ਼ੋਰਾਂ ਨਾਲ, ਜਿਹਨੂੰ ਦਸਮ ਗ੍ਰੰਥ ਕਿਹਾ ਜਾਂਦਾ ਹੈ, ਉਸ ਸੰਬੰਧੀ ਆਪਾਂ ਜਾਣਕਾਰੀ ਲੈ ਰਹੇ ਹਾਂ। ਸੋ ਇਹ ਸਾਰਾ ਕੁਝ ਜ਼ੋਰ ਇਸ ਕਰਕੇ ਲਾਉਣਾ ਪੈ ਰਿਹਾ ਕਿਉਂਕਿ ਸ਼੍ਰੋਮਣੀ ਕਮੇਟੀ ਇਸ ਨੂੰ ਪ੍ਰਮੋਟ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਪ੍ਰਮੋਟ ਕਰ ਰਹੀ ਹੈ ਤੇ ਇਸੇ ਕਰਕੇ ਜਿਹੜੇ ਸਿੱਖੀ ਬਾਣੀ ਵਿੱਚ ਸੱਜਣ ਹਨ, ਉਹ ਇਸੇ ਸ਼ਹਿ ਦੇ ਉੱਤੇ ਦਸਮ ਗ੍ਰੰਥ ਨੂੰ ਧੱਕੇ ਨਾਲ ਸਿੱਖਾਂ ਦੇ ਗਲ ਵਿੱਚ ਮੜ੍ਹਨ ਦੀ ਕੋਸ਼ਿਸ਼ ਕਰ ਰਹੇ ਹਨ। ਸ਼੍ਰੋਮਣੀ ਕਮੇਟੀ ਦੇ ਥਾਪੇ ਜਥੇਦਾਰ ਵੀ ਚੁੱਪ ਹਨ, ਉਹ ਵੀ ਦਸਮ ਗ੍ਰੰਥ ਦੇ ਹੱਕ ਵਿੱਚ ਭੁਗਤ ਰਹੇ ਹਨ। ਤੋ ਪਿਆਰਿਓ, ਜੇ ਸ਼੍ਰੋਮਣੀ ਕਮੇਟੀ ਸਿੱਖ ਰਹਿਤ ਮਰਿਆਦਾ ਰਾਹੀਂ ਇਸ ਗ੍ਰੰਥ ਵਿੱਚੋਂ, ਇਸ ਕੂੜ ਗ੍ਰੰਥ ਵਿੱਚੋਂ ਕੁਝ ਰਚਨਾਵਾਂ ਜਿਹੜੀਆਂ ਬਾਣੀਆਂ ਸਮਝ ਕੇ ਉਹ ਨਾ ਪਾਉਂਦੀ ਨਿਤਨੇਮ ਦੇ ਵਿੱਚ, ਤਾਂ ਇੰਨੇ ਝਗੜੇ ਨਹੀਂ ਸੀ ਖੜ੍ਹੇ ਹੋਣੇ। ਗੁਰੂ ਗ੍ਰੰਥ ਸਾਹਿਬ ਨੂੰ ਇੱਕ ਅਧੂਰਾ ਬਣਾਇਆ ਗਿਆ, ਸ਼੍ਰੋਮਣੀ ਕਮੇਟੀ ਰਾਹੀਂ ਬਣਾਇਆ। ਇਹਦੇ ਪਿੱਛੇ ਅੰਗਰੇਜ਼ ਸਰਕਾਰ ਵੀ ਹੈ, ਇਹਦੇ ਪਿੱਛੇ ਬ੍ਰਾਹਮਣਵਾਦੀ ਸਨਾਤਨੀ ਜਥੇਬੰਦੀਆਂ ਵੀ ਹਨ ਜਿਹੜੀਆਂ ਬਾਬਾ ਨਾਨਕ ਤੋਂ ਹੀ ਸਿੱਖੀ ਦਾ ਵਿਰੋਧ ਕਰਦੀਆਂ ਆ ਰਹੀਆਂ। ਤੇ ਹੁਣ ਤਾਂ ਸਿੱਖੀ ਸਰੂਪ ਵਿੱਚ ਹੀ ਐਸੇ ਸੱਜਣ ਹਨ ਜਿਹੜੇ ਕਿ ਦਸਮ ਗ੍ਰੰਥ ਨੂੰ ਸਿਰ ਤੇ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਵੀ ਜ਼ਿਆਦਾ ਮਾਨਤਾ ਦੇ ਰਹੇ ਹਨ ਅਤੇ ਇਹ ਸਥਾਪਿਤ ਕਰਨ ਦਾ ਯਤਨ ਕਰ ਰਹੇ ਹਨ ਕਿ ਦਸਵੇਂ ਪਾਤਸ਼ਾਹ ਨੇ ਗੁਰਿਆਈ ਹੀ ਦਸਮ ਗ੍ਰੰਥ ਨੂੰ ਦਿੱਤੀ ਹੋਈ ਹੈ।
ਜੋ ਕੁਝ ਇਹਦੇ ਵਿੱਚ ਲਿਖਿਆ ਹੋਇਆ, ਇਹ ਪਤਾ ਨਹੀਂ ਇਹ ਲੋਕ ਉਸ ਨੂੰ ਪੜ੍ਹਦੇ ਨਹੀਂ, ਉਸ ਨੂੰ ਵਿਚਾਰਦੇ ਨਹੀਂ, ਸਮਝਦੇ ਨਹੀਂ ਵੀ ਇਸ ਗ੍ਰੰਥ ਵਿੱਚ ਅੱਧੇ ਤੋਂ ਜ਼ਿਆਦਾ ਭਾਗ ਜਿਹੜਾ ਇਹ ਕਹਾਣੀਆਂ, ਅਸ਼ਲੀਲ ਕਹਾਣੀਆਂ ਲਿਖੀਆਂ ਹੋਈਆਂ, ਇਹਨਾਂ ਦਾ ਅਖੰਡ ਪਾਠ ਵੀ ਗੁਰਦੁਆਰਿਆਂ ਵਿੱਚ ਕੀਤਾ ਜਾ ਰਿਹਾ, ਕਿਉਂਕਿ ਦਸਮ ਗ੍ਰੰਥ ਦੇ ਅਖੰਡ ਪਾਠ ਵੀ ਹੋ ਰਹੇ ਹਨ। ਤੋ ਇੰਨੀ ਤਰਸਯੋਗ ਹਾਲਤ ਬਣੀ ਪਈ ਹੈ। ਇਹ ਤਾਂ ਬਣੀ ਹੋਈ ਹੈ ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠੀ ਹੈ। ਉਹ ਇਸ ਸੰਬੰਧ ਵਿੱਚ ਕੁਝ ਨਹੀਂ ਬੋਲ ਰਹੀ, ਕਿਉਂਕਿ ਉਸੇ ਨੇ ਹੀ ਇਸ ਨੂੰ ਪ੍ਰਮੋਟ ਕੀਤਾ ਸ਼ੁਰੂ ਵਿੱਚ, ਇਸ ਵਿੱਚੋਂ ਰਚਨਾਵਾਂ ਨਿਤਨੇਮ ਵਿੱਚ ਪਾ ਕੇ। ਸੋ ਨਿਤਨੇਮ ਜਿਹੜਾ ਸੀ ਉਹ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਦਰਜ ਹੈ। ਪਹਿਲੇ 13 ਪੰਨੇ। ਨਿਤਨੇਮ ਸਿੱਖ ਦਾ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਹੋ ਸਕਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਗੁਰਿਆਈ ਬਖਸ਼ਿਸ਼ ਕੀਤੀ ਹੈ। ਤੋ ਜਿਹੜਾ ਵੀ ਨਿਤਨੇਮ ਕਰਨਾ ਉਹ ਗੁਰੂ ਦੇ ਉਪਦੇਸ਼ਾਂ ਨਾਲ ਹੀ ਹੋਣਾ, ਤੇ ਗੁਰੂ ਦੇ ਉਪਦੇਸ਼ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆ, ਬਾਣੀ ਰੂਪ ਵਿੱਚ ਉਪਦੇਸ਼ ਆ। ਤੋ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਅਧੂਰਾ ਜਿਹੜਾ ਹੈ ਉਹ ਉਦੋਂ ਬਣਾ ਦਿੱਤਾ ਗਿਆ ਜਦੋਂ ਸ਼੍ਰੋਮਣੀ ਕਮੇਟੀ ਨੇ ਸੰਨ 1931 ਤੋਂ ਲੈ ਕੇ 45 ਵਿੱਚ, 45 ਤਾਈਂ ਰਹਿਤ ਮਰਿਆਦਾ ਜਿਹੜਾ ਦਾ ਖਰੜਾ ਬਣਾ ਕੇ ਇਸ ਨੂੰ ਅਗਾਂਹ ਪ੍ਰਵਾਨਗੀ ਦੇ ਕੇ ਆਪਣੀਆਂ ਦੁਕਾਨਾਂ 'ਤੇ ਰੱਖ ਦਿੱਤਾ ਵੇਚਣ ਵਾਸਤੇ। ਤੋ ਇੱਥੋਂ ਸਾਰੇ ਪਾੜੇ ਪਏ ਹੋਏ ਆ। ਤੋ ਪਿਆਰਿਓ, ਯਤਨ ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸੱਜਣ ਹਨ, ਗੁਰੂ ਗ੍ਰੰਥ ਸਾਹਿਬ ਨੂੰ ਸਰਵਉੱਚਤਾ ਦੇਣ ਵਾਲੇ ਸੱਜਣ ਹਨ, ਜ਼ੋਰ ਲਾ ਰਹੇ ਹਨ, ਪਰ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਸ ਜ਼ੋਰ ਨੂੰ ਜ਼ੀਰੋ ਬਣਾਈ ਜਾ ਰਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਨਹੀਂ ਚਾਹੁੰਦੀ ਕਿ ਸਿੱਖ ਦਸਮ ਗ੍ਰੰਥ ਦਾ ਮਸਲਾ ਚੁੱਕਣ ਜਾਂ ਦਸਮ ਗ੍ਰੰਥ ਦੇ ਵਿਰੁੱਧ ਬੋਲਣ। ਤੋ ਇੱਥੇ ਮਸਲਾ ਖੜ੍ਹਾ ਹੋਇਆ। ਤੋ ਪਿਆਰੋ, ਜਿਨ੍ਹਾਂ ਵਿਦਵਾਨਾਂ ਨੇ ਇਹ ਪੜ੍ਹਿਆ, ਸਮਝਿਆ, ਖੋਜਿਆ, ਆਪਾਂ ਉਹਨਾਂ ਵਿਦਵਾਨਾਂ ਦੇ ਆਰਟੀਕਲ ਜਿਹੜੇ ਆ ਉਹਨਾਂ ਤੋਂ ਆਪਾਂ ਸੇਧ ਲੈ ਕੇ ਅਗਾਂਹ ਅੱਗੇ ਆਪਾਂ ਵਿਚਾਰਾਂ ਕਰ ਰਹੇ ਹਾਂ। ਕਿਉਂਕਿ ਬਹੁਤ ਸਾਰੇ ਸੱਜਣ ਕਹਿੰਦੇ ਹਨ ਕਿ ਲਓ ਜੀ, ਇਹ ਇੱਕੋ ਹੀ ਬੰਦਾ ਜਿਹੜਾ ਆ, ਇਹ ਸਾਡੇ ਮੁਹੱਲੇ ਵਿੱਚ ਇਹ ਇੱਦਾਂ ਦੀਆਂ ਗੱਲਾਂ ਕਰਦਾ ਆ ਤੇ ਹੋਰ ਤਾਂ ਕੋਈ ਕਰਦਾ ਨਹੀਂ। ਕਰਦੇ ਹਨ ਬਹੁਤ, ਪਰ ਲੋਕ ਇਸ ਪਾਸੇ ਜਾ ਕੇ ਪੜ੍ਹਦੇ ਨਹੀਂ, ਸੋਚਦੇ ਨਹੀਂ, ਵਿਚਾਰਦੇ ਨਹੀਂ, ਉਹਨਾਂ ਦਾ ਦਾਇਰਾ ਬੜਾ ਤੰਗ ਹੈ। ਤੋ ਇਸ ਕਰਕੇ ਸਿੱਖ ਵਿਦਵਾਨਾਂ ਦੀ ਖੋਜ ਜਿਹੜੀ ਹੈ ਉਹਨੂੰ ਆਪਾਂ ਅੱਗੇ ਰੱਖ ਰਹੇ ਹਾਂ। ਤੋ ਦਸਮ ਗ੍ਰੰਥ ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ, ਇਹਦਾ ਤੀਜਾ ਭਾਗ ਹੈ। ਸਿੱਖ ਵਿਦਵਾਨਾਂ ਦੀ ਖੋਜ ਦੇ ਅਨਮੋਲ ਪਹਿਲੂ, ਤੇ ਸੰਨ 1880 ਤੱਕ ਦੀਆਂ ਲਿਖਤਾਂ ਵਿਚਾਰੀਆਂ ਜਾ ਰਹੀਆਂ, ਜਿਨ੍ਹਾਂ ਵਿੱਚ ਦਸਮ ਗ੍ਰੰਥ ਦਾ ਕਿਤੇ ਵੀ ਨਾਂ ਭੋਗ ਨਹੀਂ, ਕੋਈ ਉਗ ਸੁਗ ਨਹੀਂ ਦਸਮ ਗ੍ਰੰਥ ਦੀ ਕਿ ਇਹ ਵੀ ਦਸਵੇਂ ਪਾਤਸ਼ਾਹ ਦਾ ਕੋਈ ਗ੍ਰੰਥ ਸੀ ਜਾਂ ਰਚਨਾ ਸੀ। ਜਦੋਂ ਦਸਵੇਂ ਪਾਤਸ਼ਾਹ ਕੋਲ ਆਪਣੇ ਪੁਰਖਿਆਂ ਦੀ ਬਣਾਈ ਹੋਈ ਬੀੜ ਆਦਿ ਬੀੜ ਸੀ, ਤਾਂ ਦਸਵੇਂ ਪਾਤਸ਼ਾਹ ਨੇ ਕੋਈ ਹੋਰ ਬੀੜ ਕਾਹਦੇ ਵਾਸਤੇ ਤਿਆਰ ਕਰਨੀ ਸੀ? ਤੋ ਲੜਾਈ ਝਗੜਾ ਪਾਉਣ ਵਾਸਤੇ ਤਿਆਰ ਕਰਨੀ ਸੀ ਕਿ ਗੁਰੂ ਸਾਹਿਬ ਲੜਾਈ ਝਗੜਾ ਪਾਉਣ ਵਾਸਤੇ ਆਏ ਸਨ? ਤੋ ਇਸ ਗੱਲ ਨੂੰ ਕੋਈ ਨਹੀਂ ਸਮਝਦਾ। ਦਸਵੇਂ ਪਾਤਸ਼ਾਹ ਨੇ ਜੋ ਵੀ ਦਮਦਮੀ ਬੀੜ ਵਿੱਚ ਦਰਜ ਕਰਵਾਇਆ, ਉਹੀ ਬਾਣੀ ਹੈ, ਉਹੀ ਦਸਵੇਂ ਪਾਤਸ਼ਾਹ ਵੱਲੋਂ ਪ੍ਰਵਾਨਿਤ ਹੈ। ਭਾਵੇਂ ਸਿੱਖਾਂ ਦੀਆਂ ਮਾਰੂ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਦਾ ਸਹਾਰਾ ਲੈ ਕੇ ਉਹ ਸਿੱਖੀ ਸਰੂਪ ਵਿੱਚ ਹੀ ਬੰਦੇ ਨੂੰ ਅੱਗੇ ਖੜ੍ਹੇ ਕਰਕੇ ਇਸ ਦਾ ਪ੍ਰਚਾਰ ਕਰਵਾ ਰਹੀਆਂ। ਤੋ ਆਓ ਆਪਾਂ ਅਗਾਂਹ ਚੱਲਦੇ ਹਾਂ। ਕੁਝ ਲਿਖਤਾਂ ਦੀ ਵਿਚਾਰ ਆਪਾਂ ਪਿਛਲੀ ਵੀਡੀਓ ਵਿੱਚ ਕੀਤੀ ਸੀ, ਹੁਣ ਅੱਗੇ ਚੱਲਦੇ ਹਾਂ। ਡਾਕਟਰ ਗੁਰਮੇਲ ਸਿੰਘ ਸਿੱਧੂ, ਉਹਨਾਂ ਦਾ ਜਿਹੜਾ ਆਰਟੀਕਲ ਹੈ ਸਿੱਖ ਮਾਰਗ ਦੇ ਉੱਤੇ ਪਿਆ ਹੈ, ਸਾਰੇ ਪੜ੍ਹ ਸਕਦੇ ਹੋ sikhmarg.com। ਤੋ ਹੁਣ ਆਪਾਂ ਨੰਬਰ 5 ਤੇ ਚੱਲਦੇ ਹਾਂ। ਕੁੰਵਰ ਸਿੰਘ ਤੋਂ ਬਾਅਦ ਕੇਸਰ ਸਿੰਘ ਛਿਬੜ ਦਾ ਬੰਸਾਵਲੀ ਨਾਮਾ, ਬੰਸਾਵਲੀ ਦਸਾਂ ਪਾਤਸ਼ਾਹੀਆਂ ਕਾ, ਇਹ ਸੰਨ 1779 ਤੱਕ ਜਾਂਦਾ ਆ। ਇਹਦਾ ਸੰਨ ਜਿਹੜਾ ਲਿਖਣ ਵਾਲਾ, ਭਾਵੇਂ ਇੱਥੇ ਕੁਐਸਚਨ ਚਿੰਨ੍ਹ ਲਾਇਆ, ਕਿਉਂਕਿ ਕਈ ਸੱਜਣ ਇਹਦਾ ਲਿਖਣ ਕਾਲ ਅੱਗੇ ਅੱਗੇ ਪਿੱਛੇ ਵੀ ਕਰਦੇ ਹਨ, ਪਰ ਇਹ ਅੰਦਾਜ਼ੇ ਨਾਲ 1780 ਜਿਹੜਾ ਹੈ ਡਾਕਟਰ ਸਾਹਿਬ ਨੇ ਲਿਆ ਕਿ 1779 ਦੇ ਲਾਗੇ ਛਾਗੇ ਇਹ ਲਿਖਿਆ ਗਿਆ। ਯਾਨੀ 1708 ਤੋਂ ਬਾਅਦ ਤੁਸੀਂ ਹਿਸਾਬ ਲਾਓ, ਇਹ 1779 ਆ। ਕਿੰਨੇ ਸਾਲਾਂ ਬਾਅਦ ਦਸਵੇਂ ਪਾਤਸ਼ਾਹ ਤੋਂ ਇਹ ਗੱਲਾਂ ਜਿਹੜੀਆਂ ਲਿਖੀਆਂ ਗਈਆਂ, ਜਿਨ੍ਹਾਂ ਵਿੱਚ ਦਸਵੇਂ ਪਾਤਸ਼ਾਹ ਦੇ ਲਿਖੇ ਕਿਸੇ ਵੀ ਗ੍ਰੰਥ ਦਾ ਨਾਂ ਨਹੀਂ, ਖਾਸ ਕਰਕੇ ਜਿਹੜਾ ਦਸਮ ਗ੍ਰੰਥ ਕਿਹਾ ਜਾਂਦਾ ਹੈ, ਇਹਦਾ ਕਿਸੇ ਨੇ ਨਾਂ ਭੋਗ ਨਹੀਂ ਪਾਇਆ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੇਸਰ ਸਿੰਘ ਛਿਬੜ ਦੇ ਬੰਸਾਵਲੀ ਦਸਾਂ ਪਾਤਸ਼ਾਹੀਆਂ ਕਾ ਨੂੰ 1972 ਵਿੱਚ ਡਾਕਟਰ ਰਤਨ ਸਿੰਘ ਜੱਗੀ ਦੀ ਸੰਪਾਦਨਾ ਹੇਠ ਪਰਖ ਨਾਮੀ ਪੰਜਾਬੀ ਮੈਗਜ਼ੀਨ ਸੰਪਾਦਕ ਸੁਰਿੰਦਰ ਸਿੰਘ ਕੋਹਲੀ ਵਿੱਚ ਛਾਪਿਆ ਗਿਆ ਸੀ। ਉਸ ਵੇਲੇ ਜੱਗੀ ਅਤੇ ਕੋਹਲੀ ਦੋਹਾਂ ਨੇ ਇਹ ਨਿਰਣਾ ਕੀਤਾ ਸੀ ਕਿ ਭਾਵੇਂ ਛਿਬੜ ਦੀ ਰਚਨਾ ਪੁਰਾਣਿਕ ਕਥਾ ਕਥਾਵਾਂ ਦੇ ਪ੍ਰਭਾਵ ਹੇਠ ਲਿਖੀ ਗਈ ਆ, ਤਾਂ ਵੀ ਇਸ ਵਿੱਚ ਖਾਲਸਾ ਸਾਜਣ, ਪਾਹੁਲ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇਣ ਬਾਰੇ ਕਈ ਥਾਵਾਂ ਤੇ ਲਿਖਿਆ ਮਿਲਦਾ ਹੈ।
ਬੰਸਾਵਲੀ ਨਾਮਾ ਵਿੱਚ ਕੇਸਰ ਸਿੰਘ ਛਿਬੜ ਨੇ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਰਚੇ ਗਏ ਦੋ ਗ੍ਰੰਥਾਂ ਦਾ ਜ਼ਿਕਰ ਕੀਤਾ। ਇਹ ਬੰਸਾਵਲੀ ਨਾਮੇ ਵਿੱਚ ਆਦਿ ਗ੍ਰੰਥ ਧੀਰਮਲ ਪਾਸੋਂ ਮੰਗਵਾਉਣ ਦਾ ਹਵਾਲਾ ਵੀ ਦਿੱਤਾ ਹੈ। ਛਿਬੜ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਅਰਜਨ ਸਾਹਿਬ ਜੀ ਵੱਲੋਂ ਸੰਪਾਦਿਤ ਕੀਤੀ ਹੋਈ ਬੀੜ ਨੂੰ, ਜਿਸ ਨੂੰ ਆਦਿ ਬੀੜ, ਆਦਿ ਗ੍ਰੰਥ ਜਾਂ ਕਰਤਾਰਪੁਰੀ ਬੀੜ ਵੀ ਕਿਹਾ ਜਾਂਦਾ ਹੈ, ਧੀਰਮਲ ਪਾਸੋਂ ਮੰਗਵਾ ਭੇਜਿਆ, ਪਰ ਉਸਨੇ ਨਾ ਕਰਦਿਆਂ ਤਾਨਾ ਮਾਰ ਕੇ ਕਿਹਾ ਕਿ ਇਹ ਸਾਨੂੰ ਸਾਡੇ ਦਾਦੇ ਨੇ ਦਿੱਤਾ ਹੈ, ਤੈਨੂੰ ਕਿਉਂ ਦੇਈਏ, ਤੂੰ ਗੁਰੂ ਏਂ, ਹੋਰ ਲਿਖ ਲੈ। ਸੋ ਇਹ ਗੱਲਾਂ ਜਿਹੜੀਆਂ ਇਹ ਬੰਸਾਵਲੀ ਨਾਮੇ ਨੇ ਲਿਖ ਮਾਰੀਆਂ ਇੱਥੇ ਇੱਦਾਂ ਦੀਆਂ। ਧੀਰਮਲ ਜੀ ਦੇ ਕਹਿਣ ਤੇ ਦੱਸ ਦਾ ਮਤਲਬ ਇਹ ਸੀ ਕਿ ਜੋ ਪੁਰਸ਼ ਗੁਰੂ ਦੀ ਗੱਦੀ ਤੇ ਬਿਰਾਜਮਾਨ ਹੁੰਦਾ ਹੈ, ਉਸ ਨੂੰ ਸਾਰੀ ਗੁਰਬਾਣੀ ਜ਼ੁਬਾਨੀ ਯਾਦ ਹੋਣੀ ਚਾਹੀਦੀ ਹੈ ਤੇ ਉਸ ਨੂੰ ਦੁਬਾਰਾ ਲਿਖ ਸਕਦਾ ਹੈ। ਫਲਸਰੂਪ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਖੁਦ ਸੰਪੂਰਨ ਕਰਨ ਲੱਗ ਪਏ। ਉਸ ਦਾ ਆਕਾਰ ਕਾਫੀ ਵੱਡਾ ਬਣ ਗਿਆ ਅਤੇ ਵੱਡੇ ਆਕਾਰ ਨੂੰ ਅਸੀਂ ਅਕਸਰ ਸਮੁੰਦਰ ਦੀ ਵਿਸ਼ਾਲਤਾ ਨਾਲ ਅਲੰਕਾਰਕ ਕਰਦੇ ਹਾਂ। ਇਸ ਲਈ ਛਿਬੜ ਨੇ ਕੀ ਕੀਤਾ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੇ ਆਦਿ ਗ੍ਰੰਥ ਨੂੰ ਹੀ ਸਮੁੰਦਰ ਸਾਗਰ, ਸਮੁੰਦਰ ਸੁਦਾਗਰ ਜਾਂ ਸਮੁੰਦਰ ਸਾਗਰ ਗ੍ਰੰਥ ਦਾ ਨਾਂ ਦਿੱਤਾ ਜਾਪਦਾ ਹੈ। ਤੇ ਇਹ ਬੰਸਾਵਲੀ ਨਾਮੇ ਦਾ ਜਿਹੜਾ ਕੇਸਰ ਸਿੰਘ ਛਿਬੜ ਹੈ ਬ੍ਰਾਹਮਣ, ਇਹ ਉਹਦੀਆਂ ਇਹ ਘਾੜਤਾਂ ਇੱਥੇ ਇਹ ਪੜ੍ਹ ਲਓ ਕਿ ਉਹਨੇ ਨਾਂ ਰੱਖ ਦਿੱਤਾ, ਇਹ ਸਮੁੰਦਰ ਸਾਗਰ ਬਣ ਗਿਆ। ਦਸਵੇਂ ਪਾਤਸ਼ਾਹ ਕੋਲੋਂ ਲਿਖਵਾ ਵੀ ਦਿੱਤਾ ਤੇ ਇਹਦਾ ਨਾਂ ਸਮੁੰਦਰ ਸਾਗਰ ਵੀ ਬਣਾ ਦਿੱਤਾ। ਇਹ ਗ੍ਰੰਥ ਉਸ ਅਨੁਸਾਰ ਸੰਮਤ 1758 ਜਾਣੀ ਸੰਨ 1701 ਈਸਵੀ ਵਿੱਚ ਸਰਸਾ ਨਦੀ ਪਾਰ ਕਰਦਿਆਂ ਨਸ਼ਟ ਹੋ ਗਿਆ ਸੀ। ਇਹ ਵੀ ਲਿਖਦਾ ਆ ਵੀ ਇਹ ਜਿਹੜਾ ਲਿਖਿਆ ਸੀ ਗ੍ਰੰਥ, ਇਹਦਾ ਸਰਸਾ ਨਦੀ ਵਿੱਚ ਪਾਰ ਕਰਦਿਆਂ ਨਸ਼ਟ ਹੋ ਗਿਆ ਸੀ। ਸੋ ਕਈ ਵਿਦਵਾਨ ਇਹ ਕਹਿੰਦੇ ਆ ਕਿ ਜਦੋਂ ਸਰਸਾ ਨਦੀ ਪਾਰ ਕੀਤੀ ਆ, ਉਹ ਸਮਾਂ ਐਸਾ ਸੀ ਜਦੋਂ ਉੱਥੇ ਇੰਨਾ ਪਾਣੀ ਨਹੀਂ ਹੁੰਦਾ ਸੀ। ਇਹ ਕਈ ਵਿਦਵਾਨ ਜਿਹੜੇ ਆ ਉਹ ਇਹ ਵੀ ਉਹਨਾਂ ਨੇ ਖੋਜ ਕੀਤੀ ਆ, ਜਿੰਨਾ ਦੱਸਿਆ ਜਾ ਰਿਹਾ ਪਾਣੀ, ਤੇ ਉੱਥੇ ਇਹ ਗ੍ਰੰਥ ਲੁਕਣ ਦਾ ਜਾਂ ਡੁੱਬਣ ਦਾ ਕੋਈ ਉੱਥੇ ਚਾਰਾ ਨਹੀਂ ਬਣਦਾ। ਤੇ ਜੇ ਡੁੱਬ ਵੀ ਗਏ ਸੀ, ਚਲੇ ਵੀ ਗਏ ਸੀ, ਸਰਸਾ ਵਿੱਚ ਹੜ੍ਹ ਵੀ ਗਏ ਸੀ, ਉਹ ਬਾਅਦ 'ਚ ਕਿੱਥੋਂ ਫੜ ਲਏ ਕਿਸੇ ਨੇ, ਕਿੱਥੋਂ ਕੱਢ ਲਏ? ਤੇ ਇਹ ਸਾਰੀਆਂ ਮਨਮਤਾਂ ਚਲਾਈਆਂ ਗਈਆਂ। ਕਿਸੇ ਦੂਸਰੇ ਬੇਨਾਮ ਗ੍ਰੰਥ ਦਾ ਜ਼ਿਕਰ ਵੀ ਹੈ ਜੋ ਪਹਿਲੇ ਨਾਲੋਂ ਵੱਖਰਾ ਸੀ ਅਤੇ ਇਸ ਵਿੱਚ ਅਵਤਾਰ ਲੀਲਾ ਅੰਕਿਤ ਸੀ। ਇਹ ਗ੍ਰੰਥ ਵੀ ਛਿਬੜ ਅਨੁਸਾਰ ਜੰਗ ਵਿੱਚ ਖਿੰਡ ਪੁੰਡ ਗਿਆ ਸੀ। ਸੋ ਇਹ ਦੂਜਾ ਇੱਕ ਹੋਰ ਨਾਮ ਜਿਹੜਾ, ਇਹ ਬੇਨਾਮ ਗ੍ਰੰਥ ਜਿਹੜਾ, ਇਹ ਵੀ ਛਿਬੜ ਲਿਖਦਾ ਵੀ ਇੱਕ ਇਹ ਵੀ ਗ੍ਰੰਥ ਹੁੰਦਾ ਸੀ, ਆਖੇ ਇਹ ਵੀ ਖਿੰਡ ਪੁੰਡ ਗਿਆ ਸੀ। ਤੋ ਇਹ ਬਾਣੀ ਇੱਦਾਂ ਦੀ ਹੁੰਦੀ ਹੈ ਕਿ ਜਿਹੜੀ ਸਿੱਖ ਗੁਰੂ ਲਿਖਣ ਅਤੇ ਉਹਨੂੰ ਖਿੰਡਾ ਪੁੰਡਾ ਦੇਣ ਅਤੇ ਉਹਨੂੰ ਇੱਧਰ ਉੱਧਰ ਖਿਲਾਰ ਦੇਣ, ਬਾਣੀ ਐਸੀ ਤਾਂ ਨਹੀਂ ਹੁੰਦੀ। ਪਹਿਲੇ ਪਾਤਸ਼ਾਹ ਨੇ ਬਾਣੀ ਸਾਰੀ ਸੰਭਾਲ ਕੇ ਰੱਖੀ ਤੇ ਪੰਜਵੇਂ ਪਾਤਸ਼ਾਹ ਕੋਲ ਉਹ ਗੁਰੂ ਦਰ ਗੁਰੂ ਜਾਂਦੀ ਰਹੀ, ਕਿਤੇ ਉਹਨਾਂ ਨੇ ਉਡਾਈ ਨਹੀਂ, ਕਿਤੇ ਖਿਲਾਰੀ ਨਹੀਂ। ਤੋ ਪਹਿਲੀ ਬੀੜ ਦਾ ਕੋਈ ਪੱਤਰਾ ਸਿੰਘਾਂ ਦੇ ਹੱਥ ਲੱਗਾ ਸੀ, ਇਹ ਕਹਿੰਦਾ, ਜਿਸ ਦੀਆਂ 91 ਸਤਰਾਂ ਛਿਬੜ ਹੋਰਾਂ ਨੇ ਵੀ ਦੇਖੀਆਂ ਸਨ। ਦੇਖ ਲਓ।
ਤੇ ਪਹਿਲਾ ਪੱਤਰਾ ਕਿ ਬੀੜ ਦਾ, ਕਹਿੰਦਾ ਪਹਿਲੀ ਬੀੜ ਦਾ ਕੋਈ ਪੱਤਰਾ ਸਿੰਘਾਂ ਦੇ ਹੱਥ ਲੱਗਾ ਸੀ, ਜਿਹਦੀਆਂ 91 ਸਤਰਾਂ ਇਹ ਛਿਬੜ ਨੇ ਵੀ ਦੇਖੀਆਂ, ਕਿੱਥੋਂ ਦੇਖ ਲਈਆਂ ਨੇ। ਦੂਜੇ ਗ੍ਰੰਥ ਦੇ ਸੱਤ ਪੱਤਰੇ ਲਾਹੌਰ ਦੇ ਇੱਕ ਸਿੰਘ ਹੱਥ ਲੱਗੇ। ਜਦੋਂ ਸਾਰਾ ਕੁਛ ਰੁੜ੍ਹ ਗਿਆ, ਖਿੰਡ ਪੁੜ ਗਿਆ, ਇਹ ਪੱਤਰੇ ਕਿੱਥੋਂ ਲੱਭਦੇ ਰਹੇ ਫਿਰ? ਇਹ ਸਾਰੀਆਂ ਮਨੌਤਾਂ ਜਿਹੜੀਆਂ ਇਹ ਛਿਬੜ ਦੀਆਂ ਘੜੀਆਂ ਹੋਈਆਂ ਇਹਦੇ ਬੰਸਾਵਲੀ ਨਾਮੇ ਵਿੱਚ। ਅਖੇ ਲਾਹੌਰ ਦੇ ਇੱਕ ਸਿੰਘ ਦੇ ਹੱਥ ਲੱਗ ਗਏ ਇਹ ਪੱਤਰੇ, ਜਿਨ੍ਹਾਂ ਦਾ ਦੀਦਾਰ ਵੀ ਛਿਬੜ ਹੋਣਾਂ ਕੀਤਾ। ਸਵਾਲ ਪੈਦਾ ਹੁੰਦਾ ਹੈ ਕਿ ਜੇ ਛਿਬੜ ਨੇ ਸਮੁੰਦਰ ਸਾਗਰ ਦੀਆਂ 91 ਸਤਰਾਂ ਅਤੇ ਅਵਤਾਰ ਲੀਲਾ ਵਾਲੇ ਗ੍ਰੰਥ ਦੇ ਸੱਤ ਪੱਤਰੇ ਦੇਖੇ ਸਨ, ਤਾਂ ਉਹਨਾਂ ਦਾ ਉਤਾਰਾ ਜਾਂ ਵੇਰਵਾ ਇਹਨੇ ਕਿਉਂ ਨਹੀਂ ਦਿੱਤਾ? ਇਹ ਗੱਪਾਂ ਹੀ ਮਾਰਦਾ ਰਹਿ ਗਿਆ। ਉਹਨਾਂ ਦਾ ਉਤਾਰਾ ਦਿੰਦਾ, ਉਹਨਾਂ ਦੀਆਂ ਕਾਪੀਆਂ ਇੱਥੇ ਲਿਖਦਾ ਵੀ ਆਹ ਉਹਨਾਂ ਦਾ ਉਤਾਰਾ ਹੈ। ਮੁੱਕਦੀ ਗੱਲ ਇਹ ਹੈ ਕਿ ਜਿਨ੍ਹਾਂ ਦੋ ਬੀੜਾਂ ਦਾ ਜ਼ਿਕਰ ਇਹ ਛਿਬੜ ਕਰਦਾ ਹੈ, ਉਹ ਤਾਂ ਨਸ਼ਟ ਹੋ ਗਈਆਂ ਸਨ। ਇਹ ਵੀ ਲਿਖਦਾ ਉਹ ਨਸ਼ਟ ਹੋ ਗਈਆਂ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਕਿਸੇ ਵੀ ਗ੍ਰੰਥ ਵਿੱਚ ਬਚਿੱਤਰ ਨਾਟਕ, ਚੰਡੀ ਚਰਿੱਤਰ, ਚੰਡੀ ਦੀ ਵਾਰ, ਚਿੱਤਰੋਪਾਖਿਆਨ, 24 ਅਵਤਾਰ ਦਾ ਜ਼ਿਕਰ ਨਹੀਂ, ਜੋ ਅਖੌਤੀ ਦਸ ਗ੍ਰੰਥ ਦੇ ਮੁੱਖ ਭਾਗ ਹਨ। ਦਰਅਸਲ ਕਿਸੇ ਵੀ ਗ੍ਰੰਥ ਦਾ ਨਾਂ ਦਸ ਗ੍ਰੰਥ ਨਹੀਂ ਸੀ। ਫਲਸਰੂਪ ਇਹ ਨਿਰਣਾ ਕੱਢਿਆ ਜਾ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕਾਲ ਸਮੇਂ ਅਤੇ ਅਕਾਲ ਚਲਾਣਾ ਕਰਨ ਤੋਂ ਬਾਅਦ ਕਿਸੇ ਵੀ ਗ੍ਰੰਥ ਦਾ ਨਾਂ ਦਸ ਗ੍ਰੰਥ ਨਹੀਂ ਸੀ। ਤੋ ਛਿਬੜ ਨੇ ਇਹਨਾਂ ਗ੍ਰੰਥਾਂ ਦਾ ਨਾਂ ਤਾਂ ਲਿਖਿਆ, ਪਰ ਇਹਨਾਂ ਵਿੱਚ ਦਸ ਗ੍ਰੰਥ ਕਿਤੇ ਨਹੀਂ ਹੈ। ਕਿਸੇ ਨੂੰ ਸਮੁੰਦਰ ਸਾਗਰ ਕਹਿ ਰਿਹਾ, ਕਿਸੇ ਨੂੰ ਇੱਕ ਬੇਨਾਮਾ ਗ੍ਰੰਥ ਕਹਿ ਰਿਹਾ, ਉਹਦੇ ਵਿੱਚ ਅਖੇ ਅਵਤਾਰ ਲੀਲਾ ਵੀ ਲਿਖੀ ਹੋਈ ਸੀ। ਤੇ ਉਹ ਅਵਤਾਰ ਲੀਲਾ ਕੋਈ ਸਿੱਖਾਂ ਨੇ ਕੀ ਲੈਣਾ ਅਵਤਾਰ ਲੀਲਾ ਤੋਂ? ਤੋ ਬਾਣੀ ਕਹਿੰਦੀ ਅਵਤਾਰ ਨਾ ਜਾਣੈ ਅੰਤ, ਅਵਤਾਰ ਤਾਂ ਅੰਤ ਜਾਣਦੇ ਨਹੀਂ ਅਕਾਲ ਪੁਰਖ ਦਾ, ਤੇ ਅਵਤਾਰ ਲੀਲਾ ਸਿੱਖਾਂ ਨੇ ਕੀ ਲੈਣਾ? ਤੋ ਇਹ ਗੱਲਾਂ ਜਿਹੜੀਆਂ ਇਹ ਕੇਸਰ ਸਿੰਘ ਛਿਬੜ ਬ੍ਰਾਹਮਣ ਨੇ ਇਹ ਬੰਸਾਵਲੀ ਨਾਮੇ ਵਿੱਚ ਇਸ ਤਰ੍ਹਾਂ ਦੀਆਂ ਘਾੜਤਾਂ ਘੜੀ ਹੋਈਆਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਛਿਬੜ ਖਾਲਸਾ ਸਾਜਨਾ ਨਾਲ ਸੰਬੰਧਿਤ ਸਾਰੀਆਂ ਰਹੁ ਰੀਤਾਂ ਤੇ ਰਹਿਤਾਂ ਦਾ ਜ਼ਿਕਰ ਕਰਦਾ ਹੈ, ਜਿਵੇਂ ਪੰਜ ਪਿਆਰੇ, ਪਾਹੁਲ, ਕੇਸ, ਨਾਂ ਨਾਲ ਸਿੰਘ ਦੀ ਵਰਤੋਂ, ਸ਼ਸਤਰ ਬੱਧ ਹੋਣਾ, ਬਾਣੀ ਪੜ੍ਹਨਾ, ਦੇਹਧਾਰੀ ਗੁਰੂ ਦਾ ਅੰਤ ਅਤੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਣਾ ਆਦਿ ਇਹ ਗੱਲਾਂ ਸਾਰੀਆਂ ਲਿਖਦਾ। ਪਰ ਪ੍ਰੋਫੈਸਰ ਗਰੇਵਾਲ ਦੇ ਕਹਿਣ ਮੁਤਾਬਕ ਛਿਬੜ ਇਹਨਾਂ ਮਹੱਤਵਪੂਰਨ ਘਟਨਾਵਾਂ ਨੂੰ ਓਨੀ ਅਹਿਮੀਅਤ ਨਹੀਂ ਦਿੰਦਾ ਜਿੰਨੀ ਦੇਣੀ ਚਾਹੀਦੀ ਸੀ। ਸੋ ਉਸਨੇ ਗਰੇਵਾਲ ਨੇ ਲਿਖਿਆ ਕਿ he talks all of these in a manner that imparts no significance to them. ਉਦਾਹਰਨ ਵਜੋਂ ਰਹਿਤਾਂ ਦੀ ਵਿਆਖਿਆ ਕਰਦਾ ਹੋਇਆ ਇਹ ਛਿਬੜ ਲਿਖਦਾ ਕਿ ਕੇਸ ਰੱਖਣਾ ਜਨੇਊ ਪਹਿਨਣ ਅਤੇ ਟਿੱਕਾ ਲਾਉਣ ਬਰਾਬਰ ਹੈ, ਕਿਉਂਕਿ ਬ੍ਰਾਹਮਣ ਸੀ ਨਾ ਇਹ, ਇਹਨੇ ਆਪਣੀ ਬ੍ਰਾਹਮਣਵਾਦ ਜਿਹੜਾ ਇਹਨੇ ਘੋਟਣਾ ਸੀ ਵਿੱਚ ਆਪਣੇ ਗ੍ਰੰਥ ਦੇ ਘੋਟਿਆ ਕਿ ਕੇਸ ਰੱਖਣਾ ਜਿਹੜਾ ਆ ਇਹ ਜਨੇਊ ਪਹਿਨਣ ਦੇ ਬਰਾਬਰ ਹੈ ਜਾਂ ਟਿੱਕਾ ਲਾਉਣ ਦੇ ਬਰਾਬਰ ਹੈ। ਇਹ ਵਿਆਖਿਆ ਇੱਦਾਂ ਕਰ ਰਿਹਾ ਜੀ। ਇਹ ਛਿਬੜ ਦਾ ਬੰਸਾਵਲੀ ਨਾਮਾ ਆ।
ਪਾਹੁਲ ਦਾ ਪੰਜ ਪਿਆਰਿਆਂ ਨਾਲ ਤੇ ਮਸੰਦਾਂ ਨੂੰ ਸਾੜਨ ਨਾਲ ਕੋਈ ਸਬੰਧ ਨਹੀਂ, ਜਿਸ ਦਾ ਸਿੱਧਾ ਅਰਥ ਇਹ ਨਿਕਲਦਾ ਹੈ ਕਿ ਆਪੇ ਗੁਰਚੇਲਾ ਦੇ ਸੰਕਲਪ ਦੀ ਕੋਈ ਮਹੱਤਤਾ ਜਾਂ ਹੋਂਦ ਨਹੀਂ ਹੈ। ਬੰਸਾਵਲੀ ਨਾਮਾ ਬ੍ਰਾਹਮਣੀਕਲ ਕੱਟੜ ਸੋਚ ਦੀ ਪੈਦਾਵਾਰ ਹੋਣ ਕਰਕੇ ਸਿੱਖ ਇਤਿਹਾਸ ਦੀ ਮੂਲ ਧਾਰਾ ਦਾ ਸਰੋਤ ਜਾਂ ਸੋਮਾ ਨਹੀਂ ਬਣ ਸਕਿਆ, ਜਾਂ ਬਕੌਲ ਗਰੇਵਾਲ ਉਹਨਾਂ ਨੇ ਲਿਖਿਆ, "Does not belong to the central stream of Sikh literature." ਬੰਸਾਵਲੀ ਨਾਮਾ ਵਿੱਚ ਜਿਨ੍ਹਾਂ ਦੋ ਵਾਧੂ ਗ੍ਰੰਥਾਂ, ਜਿਹਦਾ ਨਾਂ ਇਹਨੇ ਲਿਖਿਆ ਕਿ ਇੱਕ ਸਮੁੰਦਰ ਸਾਗਰ ਸੀ ਤੇ ਇੱਕ ਅਵਤਾਰ ਲੀਲਾ ਵਾਲਾ ਗ੍ਰੰਥ, ਉਹਦਾ ਨਾਂ ਨਹੀਂ ਲਿਖਿਆ, ਪਰ ਇਹ ਉਹ 'ਚ ਅਵਤਾਰ ਲੀਲਾ ਦਰਜ ਸੀ, ਦਾ ਜ਼ਿਕਰ ਕੀਤਾ ਗਿਆ, ਉਹ ਵੀ ਛਿੱਬੜ ਦੀ ਬ੍ਰਾਹਮਣੀਕਲ ਸੋਚ ਦੀ ਮਨ ਘੜਤ ਪੈਦਾਵਾਰ ਜਾਪਦੇ ਹਨ। ਪਿਆਰਾ ਸਿੰਘ ਪਦਮ ਨੇ ਛਿੱਬੜ ਦੇ ਬੰਸਾਵਲੀ ਨਾਮੇ ਦੀਆਂ ਊਣਤਾਈਆਂ ਦੇ ਕਈ ਹੋਰ ਪੱਖ ਵੀ ਉਘਾੜੇ ਹਨ, ਜਿਨ੍ਹਾਂ ਵਿੱਚੋਂ ਕੁਝ ਕੁ ਪਦਮ ਦੀ ਭਾਸ਼ਾ ਵਿੱਚ ਹੇਠਾਂ ਵਿਅਕਤ ਕੀਤੇ ਜਾਂਦੇ ਹਨ। ਤੋ ਇਹ ਜਿਹੜਾ ਅਗਾਂਹ ਟੌਪਿਕ ਚੱਲ ਪਿਆ, ਇਹ ਇੱਕ ਵੱਖਰਾ ਟੌਪਿਕ ਹੈ, ਮਨ ਘੜਤ ਕਹਾਣੀਆਂ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਲਿਖੀਆਂ ਹੋਈਆਂ। ਤੋ ਆਪਾਂ ਜਾਣਕਾਰੀ ਵਾਸਤੇ ਚਲੋ ਇਹ ਵੀ ਆਪਾਂ ਇੱਥੇ ਪੜ੍ਹ ਲੈਂਦੇ ਹਾਂ ਜੋ ਪਿਆਰਾ ਸਿੰਘ ਪਦਮ ਨੇ ਇਸ ਬਾਰੇ ਟਿੱਪਣੀਆਂ ਕੀਤੀਆਂ। ਉਹ ਲਿਖਦਾ, ਲੇਖਕ ਨੇ ਇਤਿਹਾਸਕਾਰ ਦੀ ਚਿੱਟੀ ਚਾਦਰ ਦੇ ਥਾਂ ਥਾਂ ਖਾਮਖਾਹ ਪੁਰਾਣਿਕ ਗੱਪਾਂ ਦਾ ਕਲੰਕ ਲਾ ਛੱਡਿਆ ਹੈ ਤੇ ਇਸ ਨਾਲ ਇਤਿਹਾਸਕਾਰ ਨੂੰ ਬਹੁਤ ਠੇਸ ਪਹੁੰਚੀ ਹੈ। ਇਹ ਪਿਆਰਾ ਸਿੰਘ ਪਦਮ ਨੇ ਇਹ ਗੱਲਾਂ ਲਿਖੀਆਂ। ਫਿਰ ਇਹਨਾਂ ਪੁਰਾਣਿਕ ਕਥਾਵਾਂ ਨੂੰ ਇਤਨਾ ਵਿਸਤਾਰ ਦਿੱਤਾ ਹੈ ਕਿ ਕਿਤੇ ਕਿਤੇ ਅਸਲ ਇਤਿਹਾਸਕ ਵਿਥਿਆ ਬਿਲਕੁਲ ਅੱਖੋਂ ਓਹਲੇ ਹੋ ਗਈ ਹੈ। ਅੱਗੇ ਨੰਬਰ ਚੱਲਦਾ, ਲੇਖਕ ਦੇ ਮਨ ਉੱਤੇ ਕਰਮ ਸਿਧਾਂਤ ਵੀ ਭੈੜੀ ਤਰ੍ਹਾਂ ਛਾਇਆ ਹੋਇਆ ਹੈ। ਔਰੰਗਜ਼ੇਬ ਬਾਰੇ ਇਹ ਕਿਹਾ ਹੈ ਕਿ ਉਹ ਦੁਆਪਰ ਵਿੱਚ ਕਿਸੇ ਟੋਭੇ ਅੰਦਰ ਕਸ਼ੋਪਰਾ ਬਣ ਕੇ ਫਿਰ ਰਿਹਾ ਸੀ। ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਇੱਟਾਂ ਮਾਰ ਕੇ ਮਾਰਿਆ ਸੀ, ਸੋ ਹੁਣ ਉਹ ਬਾਦਸ਼ਾਹ ਹੋ ਕੇ ਉਸ ਕਾਰੇ ਦਾ ਬਦਲਾ ਲੈ ਰਿਹਾ ਹੈ। ਇਹੋ ਜਿਹੀਆਂ ਕਾਲਪਨਿਕ ਕਹਾਣੀਆਂ ਇਤਿਹਾਸਕਾਰ ਦੀ ਸ਼ੋਭਾ ਨਹੀਂ ਵਧਾਉਂਦੀਆਂ, ਲੇਖਕ ਦੇ ਗੁਆਚੇ ਦਿਮਾਗੀ ਸੰਤੁਲਨ ਦਾ ਵਿਖਾਵਾ ਕਰਦੀਆਂ ਹਨ। ਇਹ ਗੱਪਾਂ ਏਡੀਆਂ ਏਡੀਆਂ ਜਿਹੜੀਆਂ ਇਹ ਕੇਸਰ ਸਿੰਘ ਛਿੱਬੜ ਬੰਸਾਵਲੀ ਨਾਮੇ ਵਿੱਚ ਮਾਰ ਗਿਆ। ਅੱਗੇ ਅਜਿਹੀਆਂ ਮਨਘੜਤ ਕਥਾਵਾਂ ਲਿਖ ਕੇ ਲੇਖਕ ਸਤਿਗੁਰਾਂ ਦੀਆਂ ਬੇਮਿਸਾਲ ਕੁਰਬਾਨੀਆਂ ਤੇ ਸ਼ਹੀਦੀਆਂ ਨੂੰ ਵੀ ਮਿੱਟੀ ਘੱਟੇ ਵਿੱਚ ਰੋਲ ਬੈਠਦਾ ਹੈ ਕਿ ਜੇ ਇਹ ਪਿਛਲੇ ਜਨਮ ਦੇ ਗਲਤ ਕੰਮਾਂ ਦਾ ਫਲ ਹੀ ਸੀ ਤਾਂ ਅਸੀਂ ਇਹਨਾਂ ਨੂੰ ਸ਼ਹੀਦ ਕਹਿ ਕੇ ਕਿਵੇਂ ਸ਼ਰਧਾਂਜਲੀ ਅਰਪਣ ਕਰ ਸਕਦੇ ਹਾਂ। ਇਹ ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਖੋਜ ਆ, ਇਸ ਨੂੰ ਪੜ੍ਹ ਕੇ ਜੋ ਉਹਨੇ ਸਿੱਟੇ ਕੱਢੇ। ਕੇਸਰ ਸਿੰਘ ਛਿੱਬੜ ਬ੍ਰਾਹਮਣ ਹੈ, ਗੁਰਬਾਣੀ ਦੇ ਸਿਧਾਂਤ ਤੋਂ ਵੀ ਜਾਣੂ ਹੈ ਕਿ ਸਿੱਖੀ ਵਿੱਚ ਜਾਤ ਪਾਤ ਦੀ ਮਾਨਤਾ ਕੋਈ ਨਹੀਂ ਹੈ ਤੇ ਨਾ ਹੀ ਬ੍ਰਾਹਮਣ ਵਰਨ ਦੀ ਸਰਬੋਤਮ ਸਿੱਖੀ ਨੂੰ ਪ੍ਰਵਾਨਤਾ ਹੈ। ਸਰਬੋਤਮਤਾ ਬ੍ਰਾਹਮਣ ਦੇ ਨਾਲ ਸਿੱਖੀ ਨੂੰ ਪ੍ਰਵਾਨ ਹੈ, ਪਰ ਉਹ ਫਿਰ ਵੀ ਜਿੱਥੇ ਦਾਅ ਲੱਗਦਾ ਹੈ ਹਰ ਥਾਂ ਬ੍ਰਾਹਮਣਾਂ ਦੀ ਤਾਰੀਫ ਦੇ ਪੁਲ ਬੰਨ੍ਹ ਛੱਡਦਾ ਹੈ। ਅੱਗੇ ਲਿਖਦੇ ਹਨ, ਗੁਰੂ ਸਾਹਿਬ ਨੇ ਪੰਡਤਾਂ ਦੇ ਕਹੇ ਕਹਾਏ ਦੇਵੀ ਪੂਜਾ ਲਈ ਹੋਮ ਜਗ ਦਾ ਪ੍ਰਬੰਧ ਕਰਾਇਆ। ਤੇ ਇਹ ਛਿੱਬੜ ਦਾ ਇੱਕ ਹੋਰ ਕਾਰਾ ਦੇਖੋ, ਇਹ ਕਹਿੰਦਾ ਗੁਰੂ ਸਾਹਿਬ ਨੇ ਪੰਡਤਾਂ ਦੇ ਕਹੇ ਕਹਾਏ ਤੇ ਇੱਕ ਹੋਮ ਜਗ ਕਰਾਇਆ।
ਕਿਉਂਕਿ ਸਾਰੇ ਮੁਖੀ ਬ੍ਰਾਹਮਣ ਇਹੋ ਰਾਏ ਦਿੰਦੇ ਸਨ ਕਿ ਮਲੇਛਾਂ ਦੇ ਨਾਸ਼ ਲਈ ਦੇਵੀ ਪ੍ਰਗਟ ਕਰਨਾ ਅਤੀ ਜ਼ਰੂਰੀ ਹੈ। ਸੋ ਦੇਵੀ ਪ੍ਰਗਟ ਕਰਨਾ, ਇਹ ਗੁਰੂ ਵਾਸਤੇ ਇਹ ਦੇਵੀ ਦੀ ਕੀ ਲੋੜ ਪੈ ਗਈ? ਗੁਰੂ ਤਾਂ ਆਪ ਗੁਰੂ ਪਰਮੇਸ਼ਰ ਆ, ਤੇ ਗੁਰੂ ਨੂੰ ਦੇਵੀ ਪ੍ਰਗਟ ਕਰਨ ਦੀ ਲੋੜ ਕੀ ਪੈ ਗਈ? ਇਹ ਗੱਪਾਂ ਜਿਹੜੀਆਂ ਇਹਨੇ ਮਾਰੀਆਂ ਜਿਹੜੀਆਂ, ਇਹ ਪਿਆਰਾ ਸਿੰਘ ਪਦਮ ਜਿਹੜਾ ਉਹਨਾਂ ਦਾ ਇੱਥੇ ਪ੍ਰਗਟਾਵਾ ਕਰ ਰਿਹਾ। ਇਸ ਭ੍ਰਾਂਤੀ ਨੂੰ ਦੂਰ ਕਰਨ ਲਈ ਨਾਟਕ ਰਚਨਾ ਜ਼ਰੂਰੀ ਸੀ, ਉਹਨੇ ਨਾਟਕ ਰਚਤਾ। ਸੋ ਲੋਕਾਂ ਦੀ ਇਹ ਭਾਵਨਾ ਦੇਖ ਕੇ ਛਿਬੜ ਕਹਿੰਦਾ, ਸਤਿਗੁਰਾਂ ਨੇ ਸੰਨ 1678 ਈਸਵੀ ਵਿੱਚ ਹੋਮ ਜੱਗ ਦਾ ਪ੍ਰਬੰਧ ਕਰਵਾਇਆ। ਹੋਮ ਜੱਗ, ਇਹ ਹਿੰਦੂ ਮਤ ਦੀਆਂ ਜਿਹੜੀਆਂ ਕਥਾਵਾਂ, ਜੱਗ ਆਦਿ ਕਰਾਣੇ, ਇਹ ਹਿੰਦੂ ਮਤ ਦਾ ਭਾਗ ਹੈ, ਇਹ ਸਿੱਖ ਮਤ ਦਾ ਭਾਗ ਨਹੀਂ, ਸਿੱਖੀ ਦਾ ਭਾਗ ਨਹੀਂ ਹੋਮ ਜੱਗ ਆਦਿ। ਫਿਰ ਵੀ ਕਹਿੰਦਾ ਹੈ, ਗੁਰੂ ਸਾਹਿਬ ਨੇ ਹੋਮ ਜੱਗ ਦਾ ਪ੍ਰਬੰਧ ਕਰਵਾਇਆ ਤੇ ਬ੍ਰਾਹਮਣਾਂ ਨੂੰ ਵੀ ਇੱਧਰ ਉੱਧਰੋਂ ਬੁਲਾਇਆ। ਦੇਵੀ ਤਾਂ ਪ੍ਰਗਟ ਨਾ ਹੋਈ, ਪਰ ਸਤਿਗੁਰਾਂ ਸਾਰੀ ਸਮੱਗਰੀ ਅਗਨੀ ਭੇਟ ਕਰਕੇ ਤੇਗ ਚਮਕਾਈ ਤੇ ਸਾਰੇ ਲੋਕਾਂ ਨੂੰ ਦਿਖਾਈ ਕਿ ਇਹ ਤੇਗ ਦੇਵੀ ਹੈ। ਹੁਣ ਇੱਥੇ ਤੇਗ ਨੂੰ ਦੇਵੀ ਬਣਾ ਦਿੱਤਾ ਗਿਆ ਤੇ ਤਾਂ ਹੀ ਲੋਕ ਜਿਹੜੇ ਜੈ ਭਗੌਤੀ, ਜੈ ਭਗੌਤੀ ਕਰਦੇ ਫਿਰਦੇ ਆ ਕਿ ਇਹ ਤਲਵਾਰ ਜਿਹੜੀ ਹੈ, ਜੈ ਹੋਵੇ, ਇਹਦੀ ਜੈ ਹੋਵੇ। ਸੋ ਦੁਸ਼ਟਾਂ ਨਾਸ਼ ਕਰਕੇ ਗਰੀਬਾਂ ਧਰਮੀਆਂ ਦੇ ਜੈ ਜੈਕਾਰ ਕਰਾਏਗੀ। ਸੋ ਇਹ ਗੱਲਾਂ ਛਿਬੜ ਨੇ ਇੱਥੇ ਲਿਖ ਮਾਰੀਆਂ ਕਿ ਗੁਰੂ ਪਾਤਸ਼ਾਹ ਨੂੰ ਇੱਦਾਂ ਪੰਡਤਾਂ ਨੇ ਕਹਿ ਕਹਾ ਕੇ ਤਾਂ ਹੋਮ ਜੱਗ ਕਰਵਾ ਤਾ। ਇਹਨਾਂ ਇਤਿਹਾਸਕ ਭੁੱਲਾਂ ਤੋਂ ਸਿਵਾਏ।